ਭਈਆ, ਪਿਛਲੇ ਦਿਨਾਂ 'ਚ ਹੀ ਅਹਿਮਦਾਬਾਦ ਦੇ ਵਿੱਚ ਹਵਾਈ ਜਹਾਜ਼ ਕ੍ਰੈਸ਼ ਹੋਇਆ ਤੇ ਜਿਹਦੇ 'ਚ ਦੋ ਸੌ ਸੱਤਰ ਬੰਦੇ ਜਿਹੜੇ ਮਾਸੂਮ ਲੋਕ ਸੀ, ਉਹ ਮਰ ਗਏ।
ਹਾਂਜੀ। ਹਾਂਜੀ।
ਤੇ ਇਨਕਸ਼ਾਫ ਹੋਏ ਨੇ ਕਿ ਇੱਕ ਲੜਕੀ ਏ, ਰੀਨਾ ਜੋਸ਼ੀਲਡਾ ਨਾਮ ਹੈ ਉਹਦਾ, ਤੇ ਉਹ ਕਹਿੰਦੀ ਏ, ਉਹਨੇ ਜ਼ਿੰਮੇਵਾਰੀ ਲਈ ਏ ਕਿ ਇਹ ਜਿਹੜਾ ਜਹਾਜ਼ ਏ ਅਸੀਂ ਕ੍ਰੈਸ਼ ਕਰਵਾਇਆ, ਤੇ ਸੁਣਿਆ ਕਿ ਉਹ ਕਿਸੇ ਆਪਣੇ ਬੁਆਏਫ੍ਰੈਂਡ ਕੋਲੋਂ ਬਦਲਾ ਲੈ ਰਹੀ ਹੈ ਇਸ ਚੀਜ਼ ਦਾ, ਉਹਨੂੰ ਫਸਾਉਣ ਵਾਸਤੇ।
ਸਹੀ।
ਤੇ ਬੜੀ ਅਜੀਬੋ ਹਾਂ, ਉਹਨੇ ਪੂਰਾ ਜਹਾਜ਼ ਕ੍ਰੈਸ਼ ਕਰਵਾਤਾ।
ਪੂਰਾ ਜਹਾਜ਼ ਕ੍ਰੈਸ਼ ਕਰਾਤਾ। ਬਦਲਾ ਲੈ। ਇਹ ਜਹਾਜ਼ ਕਿਵੇਂ ਕ੍ਰੈਸ਼ ਹੋ ਸਕਦਾ?
ਤੇ swarn tehna ਜੀ ਇਹ ਸਾਰੀ ਮਾਲੂਮਾਤ ਇਸ ਵੀਡੀਓ 'ਚ ਦੇ ਰਹੇ ਨੇ। ਵੀਡੀਓ ਬਹੁਤ ਜ਼ਿਆਦਾ ਇਨਫਾਰਮੇਟਿਵ ਹੈ ਤੇ ਦੇਖਦੇ ਹਾਂ।
ਰੇਨੇ ਜੋਸ਼ੀਲਡਾ ਨਾਂ ਦੀ ਇੱਕ ਕੁੜੀ ਆ, ਰੇਨੇ ਜੋਸ਼ੀਲਡਾ ਚੇਨਈ ਦੀ ਇੱਕ IT company ਦੇ ਵਿੱਚ ਕੰਮ ਕਰਦੀ ਸੀ। ਇਹ ਹੁਣੇ-ਹੁਣੇ ਸੀ ਹੋਈ ਆ, ਪਹਿਲਾਂ ਤਾਂ ਹੈ ਹੀ ਸੀ। ਰੇਨੇ ਜੋਸ਼ੀਲਡਾ ਨੇ ਇੱਕ ਧਿੱਤ ਐਸੀ ਕੀਤੀ, ਕਰਤੂਤ ਐਸੀ ਕੀਤੀ, ਬਦਲਾ ਲਊ ਭਾਵਨਾ ਇਹਦੇ ਮਨ ਦੇ ਵਿੱਚ ਐਸੀ ਆ, ਇੱਕ ਤਰਫਾ ਪਿਆਰ ਦੇ ਵਿੱਚ ਐਸੀ ਡੁੱਬੀ ਪਈ ਆ, ਇਹਨੇ ਇੱਕ ਮੁੰਡੇ ਨੂੰ ਫਸਾਉਣ ਦੀ ਖਾਤਰ ਇਹੋ ਜਿਹੀਆਂ ਕਤਿੱਤਾਂ, ਇਹੋ ਜਿਹੀਆਂ ਹਰਕਤਾਂ, ਇਹੋ ਜਿਹੀਆਂ ਕਰਤੂਤਾਂ ਕੀਤੀਆਂ ਵੀ ਕੁੱਲ ਦੁਨੀਆ ਦੇ ਵਿੱਚ ਇਹਦੀ ਚਰਚਾ ਹੋਈ ਆ ਕਿ ਇਹੋ ਜਿਹੀ ਜਵਾਨੀ ਵੀ ਹੁੰਦੀ ਆ, ਕੁੜੀਆਂ ਜਾਂ ਮੁੰਡੇ ਇਹੋ ਜਿਹੇ ਵੀ ਹੁੰਦੇ ਆ ਵੀ ਆਪਾਂ ਫਿਲਮਾਂ ਦੇ ਵਿੱਚ, ਗੀਤਾਂ ਦੇ ਵਿੱਚ ਸੁਣਦੇ ਵੀ ਭਾਈ ਇੱਕ ਤਰਫਾ ਪਿਆਰ ਦੇ ਵਿੱਚ ਜਾਂ ਪਿਆਰ ਦੇ ਵਿੱਚ ਧੋਖਾ ਖਾਣ ਵਾਲੇ ਕਿਵੇਂ ਬਦਲਾ ਲਊ ਬਿਰਤੀ ਦੇ ਬਣ ਜਾਂਦੇ ਆ।
ਹਾਂਜੀ।
ਪਰ ਇਸ ਕੁੜੀ ਦੀ ਕਰਤੂਤ ਤੁਸੀਂ ਜਾਣ ਕੇ ਹੈਰਾਨ ਹੋ ਜਾਣਾ ਕਿ ਇਹੋ ਜਿਹੇ ਲੋਕ ਵੀ ਭਾਰਤ ਦੀ ਧਰਤੀ ਦੇ ਉੱਤੇ ਵਸਦੇ ਆ। ਰੇਨੇ ਜੋਸ਼ੀਲਡਾ ਨਾਂ ਦੀ ਇਹ ਕੁੜੀ ਚੰਗੇ ਅਹੁਦੇ ਦੇ ਉੱਤੇ ਆ, ਇੱਕ ਕੰਪਨੀ ਦੇ ਵਿੱਚ ਇੰਜੀਨੀਅਰ ਦੇ ਤੌਰ ਦੇ ਉੱਤੇ ਕੰਮ ਕਰਦੀ ਆ। ਇਹਦੇ ਨਾਲ ਹੀ ਦਫ਼ਤਰ ਦੇ ਵਿੱਚ ਇੱਕ ਹੋਰ ਮੁੰਡਾ ਕੰਮ ਕਰਦਾ, ਜਿਹਨੂੰ ਇਹ ਇੱਕ ਪਾਸੜ ਪਿਆਰ ਕਰਦੀ ਆ, ਪਰ ਉਹਦਾ ਇਹਦੇ ਨਾਲ ਕੋਈ ਸੰਬੰਧ ਨਹੀਂਗਾ। ਇਹ ਉਹਨੂੰ ਪਿਆਰ ਕਰਦੀ ਆ, ਪਰ ਉਸ ਮੁੰਡੇ ਨੇ ਇਸੇ ਸਾਲ ਵੀਹ ਸੌ ਪੱਚੀ ਦੇ ਵਿੱਚ ਫਰਵਰੀ ਮਹੀਨੇ ਦੇ ਵਿੱਚ ਕਿਸੇ ਹੋਰ ਨਾਲ ਵਿਆਹ ਕਰਵਾ ਲਿਆ। ਇਹਦੇ ਮਨ ਦੇ ਵਿੱਚ ਬਦਲਾ ਲਊ ਭਾਵਨਾ ਆ ਗਈ। ਫਿਰ ਇਹਨੇ ਉਸ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਉਸ ਮੁੰਡੇ ਨੂੰ ਬਦਨਾਮ ਕਰਨ ਦੇ ਲਈ, ਉਸ ਮੁੰਡੇ ਦੇ ਉੱਤੇ ਕਾਨੂੰਨੀ ਕਾਰਵਾਈ ਹੋਵੇ, ਉਹਦਾ ਭਵਿੱਖ ਬਰਬਾਦ ਹੋ ਜੇ, ਉਹ ਚਾਲਾਂ ਚੱਲੀਆਂ, ਜਿਹਦੇ ਕਰਕੇ ਇਹ ਹੁਣ ਖੁਦ ਹੀ ਫਸ ਗਈ ਹੈ ਤੇ ਇਹਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਹੁਣ ਜੇ ਤੁਹਾਨੂੰ ਇਹ ਗੱਲ ਕਵਾਂ ਜੀ ਕਿ ਇਹਦਾ ਸਬੰਧ ਬਾਰਾਂ ਜੂਨ ਨੂੰ ਕ੍ਰੈਸ਼ ਹੋਏ ਅਹਿਮਦਾਬਾਦ ਦੇ ਵਿੱਚ AIR INDIA ਦੇ ਜਹਾਜ਼ ਨਾਲ ਸਬੰਧ ਹੈ ਇਹਦਾ, ਤੁਸੀਂ ਹੈਰਾਨ ਰਹਿ ਜਾਣਾ। ਇਹਨੇ ਈਮੇਲ ਇਹ ਵੀ ਕੀਤੀ ਕਿ ਭਾਈ ਜਿਹੜਾ ਬਾਰਾਂ ਜੂਨ ਨੂੰ AIR INDIA ਦਾ ਜਹਾਜ਼ ਕ੍ਰੈਸ਼ ਹੋਇਆ, ਉਹ ਵੀ ਅਸੀਂ ਕਰਵਾਇਆ। ਇਹਨੇ ਈਮੇਲ ਕੀਤੀ ਜਿਹੜੀ ਅਧਿਕਾਰੀਆਂ ਨੂੰ, ਉਹਦੇ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਕੱਲ AIR INDIA ਦਾ ਜਹਾਜ਼ ਕ੍ਰੈਸ਼ ਕੀਤਾ, ਹਾਦਸਾਗ੍ਰਸਤ ਕੀਤਾ, ਤੁਹਾਨੂੰ ਲੱਗਾ ਕਿ ਇਹ ਇੱਕ ਧੋਖਾ, ਹੁਣ ਤੁਹਾਨੂੰ ਪਤਾ ਲੱਗਾ ਕਿ ਅਸੀਂ ਇਸ ਮਸਲੇ 'ਚ ਕਿੰਨੇ ਗੰਭੀਰ ਆ। ਜਦੋਂ ਕਿਸੇ ਨੇ ਇਸ ਗੱਲ ਦੀ ਜ਼ਿੰਮੇਵਾਰੀ ਲਈ ਹੋਵੇ ਕਿ ਜਹਾਜ਼ ਵੀ ਅਸੀਂ ਕ੍ਰੈਸ਼ ਕਰਵਾਇਆ, ਤੁਸੀਂ ਦੇਖੋ ਵੀ ਇਹ ਦੇਸ਼ ਦੀ ਕਿੰਨੀ ਵੱਡੀ ਖਬਰ ਬਣਦੀ ਆ। ਇਸ ਕੁੜੀ ਨੇ ਆਪਣੇ ਉਸ ਇੱਕ ਤਰਫਾ ਪਿਆਰ ਨੂੰ ਸਬਕ ਸਿਖਾਉਣ ਦੇ ਲਈ, ਬਦਲਾ ਲੈਣ ਦੇ ਲਈ ਉਹਦੇ ਨਾਂ ਦੇ ਉੱਤੇ ਬਹੁਤ ਸਾਰੀਆਂ ਈਮੇਲ ਆਈਡੀਆਂ ਬਣਾਈਆਂ ਉਹਦੇ ਨਾਂ ਦੇ ਉੱਤੇ, ਤਾਂ ਜੋ ਫਸੂਗਾ ਇਹ।
ਇਹਨੇ ਦਰਜਨਾਂ ਦੀ ਗਿਣਤੀ ਦੇ ਵਿੱਚ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਈਮੇਲਾਂ ਕੀਤੀਆਂ। ਕਿਤੇ ਇਹ ਈਮੇਲ ਕਰ ਦਿੰਦੀ ਸੀ ਕਿ ਸਕੂਲ ਉਡਾ ਦੇਣਾ, ਕਿਤੇ ਈਮੇਲ ਕਰ ਦਿੰਦੀ ਸੀ ਕਿ ਅਸੀਂ AIR INDIA ਦੀ ਜਾਂ ਕੋਈ ਫਲਾਣੀ ਫਲਾਈਟ ਉਡਾ ਦੇਣੀ ਆ, ਕਦੇ ਕਰ ਦਿੰਦੀ ਸੀ ਕਿ ਭਾਈ ਅਸੀਂ ਕਾਲਜ ਜਾਂ ਯੂਨੀਵਰਸਿਟੀ ਉਡਾ ਦੇਣੀ ਆ।
ਉਹਦੇ ਨਾਮ ਦੀਆਂ ਆਈਡੀਆਂ ਬਣਾ ਕੇ।
ਇਸ ਕੁੜੀ ਦੀਆਂ ਈਮੇਲਾਂ ਦੇ ਕਰਕੇ ਤੇ ਜਿੱਥੇ ਜਿੱਥੇ ਵੀ ਇਹ ਖਬਰਾਂ ਜਾਂਦੀਆਂ ਸੀ ਵੀ ਭਾਈ ਉੱਥੇ ਸਿਕਿਉਰਿਟੀ ਟਾਈਟ ਕਰਨੀ ਪੈਂਦੀ ਸੀ ਵੀ ਕਿਤੇ ਸੱਚੀ ਮੁੱਚੀ ਨਾ ਧਮਾਕਾ ਹੋ ਜੇ, ਇੱਥੇ ਕੋਈ ਨਾ ਕੋਈ ਆਹ ਵਾਪਰ ਨਾ ਜਾਵੇ। ਪਰ ਇਹ ਸਾਰਾ ਕੁਝ ਇਹ ਬਦਲਾ ਲੈਣ ਦੇ ਲਈ ਕਰਦੀ ਸੀ। ਉਸ ਮੁੰਡੇ ਨੂੰ ਕੁਝ ਨਹੀਂ ਪਤਾ, ਪਰ ਉਸ ਮੁੰਡੇ ਦੇ ਨਾਂ ਦੇ ਉੱਤੇ ਈਮੇਲਾਂ ਬਣਾ ਬਣਾ ਕੇ ਈਮੇਲਾਂ ਲਗਾਤਾਰ ਕਰੀ ਜਾਂਦੀ ਸੀ ਵੀ ਪੁਲਿਸ ਫੜੂਗੀ ਤਾਂ ਇਸ ਬੰਦੇ ਨੂੰ ਫੜੂਗੀ। ਇੱਕੋ ਨਾਂ ਦੇ ਉੱਤੇ ਈਮੇਲਾਂ ਵੱਖ-ਵੱਖ ਐਡਰੈਸਾਂ ਤੋਂ ਇਹ ਕਰਦੀ ਸੀ।
ਓਏ ਹੋਏ ਹੋਏ, ਇਸ ਕੁੜੀ ਕੀ ਕਰ
ਤੇ ਹੁਣ ਪੁਲਿਸ ਨੂੰ ਜਦੋਂ ਇਸ ਗੱਲ ਦੀ ਜਾਣਕਾਰੀ ਮਿਲੀ ਕਿ ਇਹ ਤਾਂ ਰੇਨੇ ਜੋਸ਼ੀਲਾ ਨਾਂ ਦੀ ਕੁੜੀ ਆ, ਤਾਂ ਉਹਨੂੰ ਫਿਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੁਸੀਂ ਦੇਖੋ ਵੀ ਇਹ ਕਿੰਨੀ ਵੱਡੀ ਖਬਰ ਆ, ਕਿੰਨੀ ਵੱਡੀ ਘਟਨਾ ਹੈਗੀ ਆ। ਇਸ ਕੁੜੀ ਨੇ ਵੱਖ-ਵੱਖ ਸਕੂਲਾਂ, ਇੱਕ ਮੈਡੀਕਲ ਕਾਲਜ ਤੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ ਸਮੇਤ ਜਿਹੜੇ ਉਹ ਕੁੱਲ ਇੱਕੀ ਈਮੇਲ ਕੀਤੀਆਂ ਜੀ। ਇੱਕੀ ਈਮੇਲ ਕੀਤੀਆਂ, ਇੱਕ ਦੋ ਤਿੰਨ ਨਹੀਂ। ਇਹ ਕੁੜੀ ਹੈ ਜਿਹੜੀ ਉਹ ਡਾਰਕ ਵੈਬ ਦੀ ਵਰਤੋਂ ਕਰਦੀ ਹੁੰਦੀ ਸੀ। ਕੋਈ ਤਕਨੀਕੀ ਗੱਲਾਂ ਬਹੁਤ ਸਾਰੀਆਂ ਹੁੰਦੀਆਂ ਜਿਹਦੇ ਬਾਰੇ ਮੈਨੂੰ ਤੁਹਾਨੂੰ ਘੱਟ ਜਾਣਕਾਰੀ ਹੋਵੇ, ਤਾਂ ਜੋ ਇਹ ਫੜੀ ਨਾ ਜਾਵੇ, ਤਾਂ ਜੋ ਇਹਦੇ ਬਾਰੇ ਪਤਾ ਨਾ ਲੱਗੇ ਵੀ ਭਾਈ ਇਹ ਕਿਹੜੇ ਐਡਰੈਸ ਤੋਂ ਕਰਦੀ ਹੈ, ਇਹ ਕਿਹੜੇ ਪਤੇ ਤੋਂ ਕਰਦੀ ਹੈ, ਇਹ ਇੰਟਰਨੈਟ ਦੇ ਕਿਹੜੇ ਕਨੈਕਸ਼ਨ ਤੋਂ ਕਰਦੀ ਹੈ। ਪਰ ਪੁਲਿਸ ਨੇ ਕੜੀ ਨਾਲ ਕੜੀ ਜੋੜੀ ਤੇ ਹੌਲੀ ਹੌਲੀ ਗੱਲ ਇਹਦੇ ਤੇ ਪਹੁੰਚ ਗਈ ਹੈ ਤੇ ਇਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਇਹਨੇ ਮੰਨ ਲਿਆ ਕਿ ਮੈਂ ਇਹ ਲੱਛਣ ਕੀਤੇ ਹਨ, ਮੈਂ ਇਹ ਸਾਰਾ ਕੁਝ ਕੀਤਾ ਹੈ। ਭਾਰਤ ਦੇ ਵਿੱਚ ਆਹ ਕੁਝ ਵੀ ਹੁੰਦਾ, ਕੁੜੀਆਂ ਤੇ ਮੁੰਡਿਆਂ ਦਾ ਇੱਕ ਹਿੱਸਾ ਆਹ ਕਰਤੂਤਾਂ ਵੀ ਕਰਦਾ। ਤੁਹਾਨੂੰ ਚੇਤੇ ਹੋਣਾ ਵੀ ਸ਼ਾਇਦ ਪਿਛਲੇ ਸਾਲ ਦੀ ਗੱਲ ਆ, ਕੁੜੀਆਂ ਨੂੰ ਮੁੰਡਿਆਂ ਨੇ ਰੱਖਿਆ ਸੀ, ਉਹ ਕਿਤੇ ਘੁੰਮਣ ਗਏ ਸੀ ਤੇ ਕੁੜੀਆਂ ਕਹਿੰਦੀਆਂ ਜੀ ਕਿ ਹੁਣ ਅਸੀਂ ਆਪਣੇ ਸ਼ਹਿਰ ਵੱਲ ਜਾਣਾ। ਕੁੜੀਆਂ ਦੀ ਫਲਾਈਟ ਹੋਈ ਸੀ, ਦੋ ਕੁੜੀਆਂ ਸੀ ਤੇ ਮੁੰਡੇ ਨੇ ਪਤਾ ਲੱਗਾ ਜੀ ਕਿ ਉਸ ਏਅਰਲਾਈਨ ਦੇ ਦਫ਼ਤਰ ਦੇ ਵਿੱਚ ਫੋਨ ਕਰਤਾ ਸੀਗਾ ਕਿ ਭਾਈ ਇਹਦੇ ਵਿੱਚ ਬੰਬ ਆ ਤੇ ਇਹ ਉੱਡੇ ਨਾ। ਉਹ ਇਸ ਕਰਕੇ ਕੀਤਾ ਵੀ ਭਾਈ ਇਹ ਕੁੜੀਆਂ ਅੱਜ ਫਲਾਈਟ ਲੈ ਕੇ ਚਲੀਆਂ ਨਾ ਜਾਣ ਕਿਤੇ। ਉਸ ਤੋਂ ਬਾਅਦ ਭਾਈ ਹਫੜਾ ਦਫੜੀ ਮਚ ਗਈ, ਤਾਰ ਨਾਲ ਤਾਰ ਜੁੜੀ ਵੀ ਭਾਈ ਕਿੱਥੋਂ ਫੋਨ ਆਇਆ, ਸਾਰਾ ਕੁਝ ਟਰੇਸ ਹੋਇਆ ਤੇ ਜਦੋਂ ਮੁੰਡਾ ਚੱਕ ਲਿਆ ਤੇ ਫਿਰ ਪਤਾ ਲੱਗਾ ਵੀ ਭਾਈ ਇਹ ਤਾਂ ਇਹਨਾਂ ਕੁੜੀਆਂ ਦੇ ਵਿੱਚੋਂ ਇੱਕ ਦਾ ਸਾਥੀ ਆ। ਇਹ ਕੁੜੀਆਂ ਇਹਨਾਂ ਦੇ ਕੋਲੇ ਜਾਂ ਆਪਣੇ ਮੁੰਡੇ ਸਾਥੀਆਂ ਦੇ ਕੋਲੇ ਰਹਿ ਕੇ ਗਈਆਂ, ਦੋ ਤਿੰਨ ਚਾਰ ਰਾਤਾਂ ਇਹ ਘੁੰਮਣ ਫਿਰਨ ਗਏ ਸੀਗੇ। ਹੁਣ ਇਹ ਜਦੋਂ ਚੱਲੀਆਂ ਸੀ ਤਾਂ ਮੁੰਡੇ ਦਾ ਮਨ ਕਰਦਾ ਸੀ ਕਿ ਅੱਜ ਫੇਰ ਰੁਕ ਜਾਣ ਇਹ, ਅੱਜ ਇਹਨਾਂ ਦੀ ਫਲਾਈਟ ਕੈਂਸਲ ਹੋ ਜੇ। ਉਹਨੇ ਆਹ ਕਰਤੂਤ ਕੀਤੀ। ਇਹ ਕੁਝ ਵੀ ਚੱਲਦਾ। ਪਿਛਲੇ ਕੁਝ ਕੁ ਮਹੀਨਿਆਂ ਦੇ ਵਿੱਚ ਭਾਰਤ ਦੇ ਵਿੱਚੋਂ ਖਬਰਾਂ ਕਿਹੋ ਜਿਹੀਆਂ ਆਉਂਦੀਆਂ? ਕਦੇ ਖਬਰ ਆਉਂਦੀ ਜੀ ਕਿ ਫਲਾਣੀ ਥਾਂ ਦੇ ਉੱਤੇ ਦੋ ਬੱਚਿਆਂ ਦੀ ਮਾਂ ਭੱਜ ਗਈ, ਕਦੇ ਖਬਰ ਆਉਂਦੀ ਕਿ ਤਿੰਨ ਬੱਚਿਆਂ ਦਾ ਬਾਪ ਭੱਜ ਗਿਆ ਕਿਸੇ ਦੇ ਨਾਲ, ਕਦੇ ਖਬਰ ਆਉਂਦੀ ਜੀ ਕਿ ਚਾਚੀ ਭਤੀਜੇ ਨਾਲ ਭੱਜ ਗਈ, ਕਦੇ ਖਬਰ ਆਉਂਦੀ ਜੀ ਕਿ ਹੋਣ ਵਾਲੀ ਸੱਸ ਆ ਜਿਹੜੀ ਉਹ ਹੋਣ ਵਾਲੇ ਜਵਾਈ ਨਾਲ ਭੱਜ ਗਈ। ਆਹ ਖਬਰਾਂ ਪੜ੍ਹ ਪੜ੍ਹ ਕੇ ਸੱਚੀ ਮੁੱਚੀ ਹੈਰਾਨੀ ਹੁੰਦੀ ਹੈ ਕਿ ਅਸੀਂ ਤਾਂ ਸੋਹਲੇ ਇਸ ਗੱਲ ਦੇ ਗਾਉਂਦੇ ਕਿ ਭਾਰਤ ਸੰਸਕ੍ਰਿਤੀ ਪੱਖੋਂ ਬਹੁਤ ਮਜ਼ਬੂਤ ਹੈ, ਸਾਡਾ ਸੱਭਿਆਚਾਰ ਬਹੁਤ ਅਮੀਰ ਹੈ, ਅਸੀਂ ਤਾਂ ਜੀ ਗੁਣੀ ਗਿਆਨੀ ਬਹੁਤ ਆ, ਸਾਡੇ ਅੰਦਰ ਤਾਂ ਬਹੁਤ ਚੀਜ਼ਾਂ ਦਾ ਵਾਸ ਹੈ ਕਿ ਭਾਈ ਅਸੀਂ ਤਾਂ ਸੱਭਿਅਕ ਹੋਣਾ ਤੇ ਅਸੀਂ ਤਾਂ ਗਲਤ ਨੂੰ ਗਲਤ, ਸਹੀ ਨੂੰ ਸਹੀ ਕਹਿਣਾ ਤੇ ਅਸੀਂ ਭਾਰਤ ਦੀ ਤਰੱਕੀ 'ਚ ਯੋਗਦਾਨ ਪਾਉਣ ਵਾਲੇ ਆ। ਸਾਨੂੰ ਵਿਰਾਸਤ ਦੇ ਵਿੱਚ, ਜੀਨਸ ਦੇ ਵਿੱਚ ਬੜੀਆਂ ਚੰਗੀਆਂ ਚੀਜ਼ਾਂ ਮਿਲੀਆਂ। ਆਹ ਭਾਰਤ ਦੇ ਵਿੱਚ ਕੀ ਚੱਲਿਆ?
ਇਹ ਜੋ ਹੁਣ ਭਾਰਤ ਦੇ ਵਿੱਚ ਹੋ ਰਿਹਾ, ਇਹ ਜਿਹੜੇ ਸਿਰਫਿਰੇ ਜੇ ਲੰਡੂ ਜੇ ਆਸ਼ਕ ਆ ਜਿਹੜੇ, ਜਿਹੜਾ ਕੁਝ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ, ਉਹਨਾਂ ਦੇ ਵੱਲੋਂ ਜੋ ਕੁਝ ਕੀਤਾ ਜਾ ਰਿਹਾ, ਉਹਦੇ ਕਰਕੇ ਬੇਕਸੂਰ ਲੋਕਾਂ ਦਾ ਕਿੰਨਾ ਨੁਕਸਾਨ ਹੋ ਰਿਹਾ। ਤੁਸੀਂ ਦੇਖੋ ਵੀ ਜਿਹੜੀ ਇਹ ਰੇਨੇ ਜੋਸ਼ੀਲਡਾ ਦੀ ਮੈਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਆ, ਇਹਨੇ ਤਾਂ ਕਹਤਾ ਜੀ ਕਿ ਜਹਾਜ਼ ਮੈਂ ਕ੍ਰੈਸ਼ ਕੀਤਾ, ਪਰ ਏਜੰਸੀਆਂ ਦੇ ਉੱਤੇ ਕੀ ਬਣੀ ਹੋਊਗੀ, ਉਹਨਾਂ ਏਜੰਸੀਆਂ ਨੇ ਕੀ ਕੁਝ ਬਾਅਦ ਦੇ ਵਿੱਚ ਸੋਚਿਆ ਹੋਣਾ। ਇਹਨੂੰ ਲੱਭਣ ਦੇ ਲਈ ਜਿਹਨੇ ਇੱਕੀ ਈਮੇਲਾਂ ਕੀਤੀਆਂ ਆਪਦੀ ਸਿਰਫ ਜ਼ਿੱਦ ਪਕਾਉਣ ਦੇ ਲਈ, ਉਸ ਮੁੰਡੇ ਨੂੰ ਫੜਾਉਣ ਦੇ ਲਈ, ਉਸ ਮੁੰਡੇ ਨੂੰ ਸਖਤ ਸਜ਼ਾ ਮਿਲੇ ਇਹਦੇ ਲਈ, ਤੇ ਇਸ ਕੁੜੀ ਦੀ ਮੱਤ ਕੈਸੀ ਹੋਊਗੀ, ਇਹ ਗੱਲ ਸੋਚਣ ਵਿਚਾਰਨ ਵਾਲੀ ਆ। ਮੈਂ ਬਹੁਤ ਹੈਰਾਨ ਹੁੰਦਾ ਇਹਨਾਂ ਗੱਲਾਂ ਦੇ ਉੱਤੇ ਵੀ ਭਾਰਤ ਦੇ ਲੋਕਾਂ ਦੇ ਵਿੱਚ ਇੱਕ ਆਹ ਕੂੜ ਕਬਾੜ ਬਿਰਤੀ ਵਾਲੇ ਲੋਕ ਵੀ ਆ। ਮੈਂ ਅਕਸਰ ਇਹ ਗੱਲ ਕਹਿਣਾ ਕਿ ਭਾਰਤ ਦੇ ਵਿੱਚ ਲੋਕ ਵੱਡੀ ਗਿਣਤੀ ਦੇ ਵਿੱਚ ਜ਼ਿਹਨੀ ਤੌਰ ਦੇ ਉੱਤੇ ਅਪਾਹਜ ਹੋ ਚੁੱਕੇ ਆ। ਤੁਸੀਂ ਕਿਸੇ ਵੀ ਥਾਂ ਤੇ ਖੜ ਕੇ ਦੇਖ ਲਓ, ਬੰਦੇ 'ਚ ਬੰਦਾ ਵੱਜਦਾ, ਲੋਕ ਲੜੀ ਜਾਂਦੇ ਆ, ਸ਼ਬਦਾਂ ਦਾ ਪਤਾ ਕੋਈ ਨਹੀਂ ਕਿਹਦੇ ਲਈ ਕੀ ਵਰਤਣਾ, ਲੋਕ ਕਿਸੇ ਦਾ ਕਿਸੇ ਦੇ ਉੱਤੇ ਲਾਂਭਾ ਮੜੀ ਤੁਰੀ ਜਾਂਦੇ ਆ। ਲੋਕ ਧਾਰਮਿਕ ਵੀ ਕਹਿੰਦੇ ਜੀ ਅਸੀਂ ਹੈਗੇ ਆ, ਤੇ ਧਰਮ ਦੇ ਨਾਲ ਸੰਬੰਧ ਵੀ ਉਹਨਾਂ ਦਾ ਕੋਈ ਨਹੀਂਗਾ। ਵੱਡੀ ਗਿਣਤੀ ਦੇ ਵਿੱਚ ਤਾਂ ਇਹੋ ਜਿਹੇ ਲੋਕ ਹੀ ਆ। ਸੱਭਿਅਕ ਮਨੁੱਖ ਕਿੱਥੇ ਆ ਭਾਰਤ ਦੇ ਵਿੱਚੋਂ? ਸੱਭਿਅਕ ਮਨੁੱਖ ਕਿਉਂ ਮੁੱਕ ਰਹੇ ਆ? ਭਾਰਤ ਦੇ ਵਿੱਚ ਜ਼ਿੰਮੇਵਾਰੀਆਂ ਦਾ ਪਾਲਣ ਕਰਨ ਵਾਲੇ ਲੋਕ ਕਿੰਨੇ ਕੁ ਆ? ਭਾਰਤ ਦੇ ਵਿੱਚ ਗੈਰ ਸੱਭਿਅਕ ਲੋਕ, ਅਸੱਭਿਆਚਾਰ ਵਾਲੇ ਲੋਕ ਆ ਜਿਹੜੇ, ਉਹਨਾਂ ਦੀ ਭਰਮਾਰ ਹੋ ਗਈ ਹੈ, ਜਿਹਦੇ ਕਰਕੇ ਅੱਜ ਸਾਡੇ ਇੰਨੇ ਮੰਦੜੇ ਹਾਲ ਆ। ਹੁਣ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ, ਜਿਹੜਾ ਅਹਿਮਦਾਬਾਦ ਦੇ ਵਿੱਚ ਜਹਾਜ਼ ਕ੍ਰੈਸ਼ ਹੋਇਆ ਸੀਗਾ, ਜਿਹਦੇ ਵਿੱਚ ਦੋ ਸੌ ਸੱਤਰ ਦੇ ਕਰੀਬ ਲੋਕਾਂ ਦੀ ਮੌਤ ਹੋਈ, ਬੇਕਸੂਰ ਲੋਕਾਂ ਦੀ ਮੌਤ ਹੋਈ ਆ, ਉਸ ਜਹਾਜ਼ ਦਾ ਆਪਾਂ ਜਾਣਦੇ ਕਿ ਬਲੈਕ ਬਾਕਸ ਮਿਲ ਗਿਆ ਸੀ। ਬਲੈਕ ਬਾਕਸ ਆ ਨਾ ਜਿਹੜਾ, ਉਹ ਅਸਲ ਦੇ ਵਿੱਚ ਉਹਦੇ ਚ ਦੋ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਉਹਦੇ ਵਿੱਚ ਇੱਕ ਹੁੰਦੀ ਜੀ ਇੱਕ ਕਾਕਪਿਟ ਜਿਹੜੀ ਹੈਗੀ ਆ, ਉਹਦੇ ਵਿਚਲੀਆਂ ਆਵਾਜ਼ਾਂ ਰਿਕਾਰਡ ਹੁੰਦੀਆਂ, ਇੱਕ ਉਹਦੇ ਵਿੱਚ ਹੋਰ ਡਿਵਾਈਸ ਹੁੰਦੀ ਆ ਜਿਹੜੀ ਜਹਾਜ਼ ਦੇ ਬਾਰੇ ਮੁਕੰਮਲ ਤਕਨੀਕੀ ਜਾਣਕਾਰੀ ਰੱਖਦੀ ਆ। ਪਹਿਲਾਂ ਖਬਰਾਂ ਇਹ ਆਈਆਂ ਸੀ ਕਿ ਜਹਾਜ਼ ਦੇ ਬਲੈਕ ਬਾਕਸ ਵਿਚਲੀਆਂ ਇਹ ਦੋਨੋਂ ਜਿਹੜੀਆਂ ਰਿਕਾਰਡਰ ਆ, ਇਹ ਇੰਨੇ ਕੁ ਸੜ ਗਏ ਆ, ਇਹ ਹੀਟ ਦੇ ਵਿੱਚ ਇੰਨੇ ਆ ਗਏ ਆ, ਭਾਰਤ ਦੇ ਵਿੱਚ ਇਹਦਾ ਡਾਟਾ ਰਿਕਵਰ ਹੀ ਨਹੀਂ ਹੋ ਸਕਦਾ। ਉਦੋਂ ਖਬਰਾਂ ਆਈਆਂ ਸੀ ਕਿ ਭਾਰਤ ਦੇ ਅਧਿਕਾਰੀ ਇਹਨੂੰ ਲੈ ਕੇ ਜਾਣਗੇ ਜੀ ਅਮਰੀਕਾ ਦੇ ਵਿੱਚ, ਉੱਥੇ ਕੋਸ਼ਿਸ਼ ਕੀਤੀ ਜਾਊਗੀ ਵੀ ਡਾਟਾ ਰਿਕਵਰ ਹੋਵੇ। ਪਰ ਹੁਣ ਖਬਰ ਆ ਗਈ ਆ ਕਿ ਇਹਦਾ ਭਾਰਤ ਦੇ ਵਿੱਚ ਹੀ ਡਾਟਾ ਰਿਕਵਰ ਹੋ ਗਿਆ। ਹੁਣ ਇਹਦੇ ਬਾਰੇ ਪਤਾ ਲੱਗ ਜਾਊਗਾ ਕਿ ਭਾਈ ਇਹ ਜਹਾਜ਼ ਕ੍ਰੈਸ਼ ਹੋਣ ਤੋਂ ਪਹਿਲਾਂ ਕੁਝ ਕੁ ਸਕਿੰਟ ਕਿਵੇਂ ਸੀ, ਜਿਹੜੇ ਜਹਾਜ਼ ਦੇ ਕਾਕਪਿਟ ਦੇ ਵਿੱਚ ਪਾਇਲਟ ਆ ਜਾਂ ਜਿਹੜੇ ਹੋਰ ਕਰੂ ਦੇ ਮੈਂਬਰ ਆ, ਉਹਨਾਂ ਨੇ ਆਪਸ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ। ਜਦੋਂ ਜਹਾਜ਼ ਉੱਡ ਰਿਹਾ ਹੁੰਦਾ, ਸਾਡੀ ਕੱਲੀ-ਕੱਲੀ ਗਤੀਵਿਧੀ ਨੋਟ ਹੋ ਰਹੀ ਹੁੰਦੀ ਹੈ, ਸਾਨੂੰ ਉਹਦੇ ਬਾਰੇ ਗਿਆਨ ਨਹੀਂ ਹੁੰਦਾ ਗਾ। ਬਲੈਕ ਬਾਕਸ ਦੇ ਵਿੱਚ ਕੱਲੀ-ਕੱਲੀ ਜਾਣਕਾਰੀ ਹੁੰਦੀ ਹੈ। ਉਹ ਕਿੰਨੀ ਉਚਾਈ ਦੇ ਉੱਤੇ ਉੱਡ ਰਿਹਾ, ਉੱਥੇ ਕਿੰਨਾ ਤਾਪਮਾਨ ਅੰਦਰ ਤੇ ਕਿੰਨਾ ਬਾਹਰ ਆ, ਬਾਹਰਲਾ ਮੌਸਮ ਕਿਹੋ ਜਿਹਾ, ਉਹਦੇ 'ਚ ਤੇਲ ਕਿੰਨਾ ਕਾ, ਉਹਦੇ ਵਿੱਚ ਪਾਇਲਟ ਆਪਸ 'ਚ ਗੱਲਾਂ ਕਿਹੜੀਆਂ ਕਰ ਰਹੇ ਆ, ਜਹਾਜ਼ ਦੇ ਇੰਜਣ ਦੇ ਵਿੱਚ ਤਾਂ ਨਹੀਂ ਕੋਈ ਸਮੱਸਿਆ ਆਈ, ਕੋਈ ਵਾਇਰਿੰਗ ਦੇ ਵਿੱਚ ਤਾਂ ਨਹੀਂ ਸਮੱਸਿਆ ਆਈ, ਉਡਾਨ ਕਿੰਨੇ ਫੁੱਟ ਜਾਂ ਕਿੰਨੇ ਮੀਟਰ ਦੀ ਉਚਾਈ ਦੇ ਉੱਤੇ ਸੀ, ਕਿੰਨੀ ਦੇਰ ਰਨਵੇ ਦੇ ਉੱਤੇ ਦੌੜ ਕੇ ਤੇ ਫਿਰ ਜਹਾਜ਼ ਨੇ ਤਾਂਹ ਨੂੰ ਜਾਣਾ ਸ਼ੁਰੂ ਕੀਤਾ, ਫਿਰ ਜਦੋਂ ਡਿੱਗਣਾ ਸ਼ੁਰੂ ਹੋਇਆ ਜਾਂ ਅੱਗ ਦਾ ਸ਼ਿਕਾਰ ਹੋਇਆ ਤਾਂ ਉਹਦੇ ਪਿੱਛੇ ਕਿਹੜੇ-ਕਿਹੜੇ ਕਾਰਨ ਹੋਣਗੇ। ਕੜੀ ਨਾਲ ਕੜੀ ਜੋੜ ਕੇ ਫਿਰ ਉਸ ਜਹਾਜ਼ ਕ੍ਰੈਸ਼ ਜਾਂ ਜਦੋਂ ਵੀ ਕਿਤੇ ਵੀ ਕੋਈ ਜਹਾਜ਼ ਹਾਦਸਾਗ੍ਰਸਤ ਹੋਇਆ ਹੋਵੇ, ਉਹਦੇ ਬਾਰੇ ਪਤਾ ਲਾਉਣ ਦੇ ਲਈ ਮਾਹਿਰ ਕੋਸ਼ਿਸ਼ਾਂ ਕਰਦੇ ਆ ਤਾਂ ਜੋ ਭਵਿੱਖ ਦੇ ਵਿੱਚ ਇਦਾਂ ਕੁਝ ਨਾ ਹੋਵੇ।
ਇੱਕ ਪਾਸੇ ਇਹ ਗੱਲਾਂ ਲੱਭੀਆਂ ਜਾ ਰਹੀਆਂ, ਦੂਜੇ ਪਾਸੇ ਇਸ ਜਹਾਜ਼ ਨੂੰ ਕ੍ਰੈਸ਼ ਕਰਨ ਦੀਆਂ ਸਿਰਫਰੀਆਂ ਕੁੜੀਆਂ ਜ਼ਿੰਮੇਵਾਰੀ ਲੈ ਰਹੀਆਂ। ਮੈਂ ਸੱਚੀ ਮੁੱਚੀ ਹੈਰਾਨ ਆ। ਮੇਰੀ ਬੇਨਤੀ ਹੈ, ਹਾਲਾਂਕਿ ਕਈ ਬੰਦੇ ਕਹਿ ਦਿੰਦੇ ਵੀ ਤੁਸੀਂ ਸਾਰਿਆਂ ਨੂੰ ਇਹ ਗੱਲ ਕਹਿੰਦੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਉਹਦੇ ਵਿੱਚ ਮੈਂ ਖੁਦ ਨੂੰ ਵੀ ਸ਼ਾਮਲ ਕਰਦਾ ਕਿ ਮੈਂ ਵੀ ਸੱਭਿਅਕ ਰਵਾਂ, ਪਰ ਮੇਰੀ ਬੇਨਤੀ ਹੈ ਕਿ ਸਾਰੇ ਹੀ ਸੱਭਿਅਕ ਰਹੀਏ। ਜਿਹੜੀਆਂ ਸਿਰਫਰੀਆਂ ਗੱਲਾਂ ਕਰਦੇ ਹਾਂ ਜਾਂ ਕਰਦੀਆਂ ਹਨ ਕੁੜੀਆਂ, ਉਹ ਮੁੰਡੇ ਜਾਂ ਕੁੜੀਆਂ, ਉਹ ਧਰਤੀ ਦੇ ਉੱਤੇ ਭਾਰ ਆ। ਭਾਰਤ ਦੇਸ਼ ਇਹੋ ਜਿਹੇ ਖੜਮਸਤੀਆਂ ਕਰਨ ਵਾਲੇ ਵਾਹਿਯਾਤ ਲੋਕਾਂ ਵਾਸਤੇ ਨਹੀਂ ਹੈਗਾ। ਕੋਈ ਵੀ ਧਰਤੀ ਇਹੋ ਜਿਹੇ ਮੂਰਖ ਬੱਤੇ ਲੋਕਾਂ ਵਾਸਤੇ ਨਹੀਂ ਹੁੰਦੀ। ਹਰ ਬੰਦੇ ਨੂੰ ਪੜ੍ਹਨ ਦੀ ਲੋੜ ਹੈ ਇਸ ਵੇਲੇ, ਪੜ੍ਹਾਉਣ ਦੀ ਨਹੀਂ।
ਸਹੀ ਗੱਲ,
ਆਪਾਂ ਕਹਿੰਦੇ ਤੂੰ ਆਹ ਸਿੱਖ, ਤੂੰ ਆਹ ਸਿੱਖ, ਤੂੰ ਆਹ ਸਿੱਖ, ਆਪਾਂ ਕਿੰਨਾ ਕੁ ਸਿੱਖੇ ਆ? ਇੱਥੇ ਭਾਰਤ ਦੇ ਵਿੱਚ ਸਮੱਸਿਆ ਹੈ ਜੀ ਕਿ ਹਰ ਬੰਦਾ ਦੂਜੇ ਨੂੰ ਸਮਝਾਈ ਜਾਂਦਾ, ਆਪ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ। ਤੁਸੀਂ ਕਿਸੇ ਵੀ ਧਰਮ ਨਾਲ ਜੁੜੇ ਆ, ਉਹਦੇ ਤੇ ਕਿੰਨਾ ਕੁ ਅਮਲ ਕੀਤਾ? ਇਹ ਸਾਡੇ ਸਿੱਖਾਂ ਸਮੇਤ ਗੱਲ ਕਹਿਣਾ ਮੈਂ, ਹਿੰਦੂਆਂ ਦੀ ਵੀ ਗੱਲ ਕਰਦਾ, ਮੁਸਲਮਾਨਾਂ, ਜੈਨੀਆਂ, ਬੋਧੀਆਂ, ਪਾਰਸੀਆਂ ਦੀ, ਸਾਰਿਆਂ ਦੀ ਕਰਦਾ। ਜਿਹੜੇ ਵੀ ਧਰਮ 'ਚ ਜੁੜੇ ਆ, ਉਹਦੇ ਵਿੱਚ ਕਦੋਂ ਆਖਿਆ ਜੀ ਖਿਲਾਰੇ ਪਾਈ ਜਾਓ ਤੇ ਰੌਲਾ ਪਾਈ ਜਾਓ ਤੇ ਲੜੀ ਜਾਓ ਤੇ ਪਿੱਟੀ ਜਾਓ, ਗਾਲਾਂ ਕੱਢੀ ਚੱਲੋ। ਤੁਸੀਂ ਕਿਸੇ ਵੀ ਕਮਿਊਨਿਟੀ ਦੇ ਨਾਲ ਸੰਬੰਧਿਤ ਹੋ ਸਕਦੇ ਆ, ਆਪਣੀਆਂ ਜ਼ਿੰਮੇਵਾਰੀਆਂ ਕਿੰਨੀ ਕੁ ਨਿਭਾਉਂਦੇ ਆ? ਹਮੇਸ਼ਾ ਉਹਨਾਂ ਦੇਸ਼ਾਂ ਦੇ ਲੋਕਾਂ ਨੂੰ ਹੱਕ ਮਿਲਣੇ ਚਾਹੀਦੇ ਆ ਜਿਹੜੇ ਦੇਸ਼ਾਂ ਦੇ ਲੋਕ ਆਪਣੀਆਂ ਜ਼ਿੰਮੇਵਾਰੀਆਂ ਦਾ ਪਾਲਣ ਕਰਦੇ ਆ। ਇਕੱਲੇ ਚੁਣੇ ਹੋਏ ਲੋਕਾਂ ਦੇ ਕਰਕੇ ਕੋਈ ਦੇਸ਼ ਨਹੀਂ ਸੰਵਰਦਾ। ਗੰਦ ਪਾ ਕੇ ਗੱਲ ਕਹਿਣੀ ਕਿ ਬਾਹਰਲੇ ਮੁਲਕਾਂ 'ਚ ਗੰਦ ਨਹੀਂ ਪੈਂਦਾ, ਕਿਤੇ ਵੀ ਖੜ ਕੇ ਪਿਸ਼ਾਬ ਕਰਨ ਦੇ ਨਾਲ ਇਹ ਗੱਲ ਕਹਿਣੀ ਕਿ ਬਾਹਰਲੇ ਮੁਲਕਾਂ 'ਚ ਇਉਂ ਨਹੀਂ ਹੁੰਦਾ, ਕਿਤੇ ਵੀ ਪਾਣੀ ਦੀ ਬੋਤਲ ਚਲਾ ਕੇ ਮਾਰਨੀ ਆ ਕਰਕੇ ਗੱਡੀ ਦੇ ਵਿੱਚੋਂ ਇਹ ਕਹਿਣਾ ਜੀ ਕਿ ਬਾਹਰਲੇ ਮੁਲਕਾਂ 'ਚ ਐ ਨਹੀਂ ਹੁੰਦਾ, ਹਰ ਥਾਂ ਦੇ ਉੱਤੇ ਘਾਹ ਪੱਟੀ ਜਾਣਾ ਤੇ ਕਹਿਣਾ ਜੀ ਬਾਹਰਲੇ ਮੁਲਕਾਂ 'ਚ ਹਰਿਆਲੀ ਬਹੁਤ ਆ। ਇਹ ਗੱਲਾਂ ਕਹਿਣ ਦੀਆਂ ਸੌਖੀਆਂ, ਤੁਸੀਂ ਉਵੇਂ ਕਰਕੇ ਦਿਖਾਓ। ਸੱਭਿਅਕ ਲੋਕਾਂ ਨੂੰ ਸਲਾਮ ਕਰਦੇ ਆ। ਜਿਹੜੇ ਲੋਕ ਕਿਤਾਬਾਂ ਨਾਲ ਜੁੜੇ ਆ, ਉਹ ਵਾਹਿਯਾਤ ਘੱਟ ਹੁੰਦੇ ਆ। ਆਜੋ ਕਿਤਾਬ ਸੱਭਿਆਚਾਰ ਨਾਲ ਜੁੜ ਗਏ।
ਯਾਯਾ, ਇਸ ਤਰ੍ਹਾਂ ਵੀ ਹੁੰਦਾ ਕਿ ਯਾਰ ਕੋਈ ਕੋਈ ਲੜਕੀ ਆਪਣੇ ਆਸ਼ਿਕ ਕੋਲੋਂ ਬਦਲਾ ਲੈਣ ਵਾਸਤੇ ਇਸ ਤਰ੍ਹਾਂ ਦੀਆਂ ਝੂਠੀਆਂ ਖਬਰਾਂ ਫੈਲਾਵੇ ਉਹਨੂੰ ਫਸਾਉਣ ਵਾਸਤੇ?
ਹੂੰ ਹੂੰ।
ਕਿੰਨੀ ਵੱਡੀ ਖਬਰ, ਫਰਜ਼ ਕਰੋ ਸੱਚ ਸਾਬਤ ਹੋ ਜਾਂਦੀ।
ਸੱਚ ਤੇ ਸਾਬਤ ਇਹਦਾ ਕੀ ਹੋਣਾ, ਲੇਕਿਨ ਇਹਦੇ 'ਚ ਬੇਵਕੂਫੀ ਕਿੱਡੀ ਵੱਡੀ ਹੈ।
ਹਾਂ, ਬੇਵਕੂਫੀ ਕਿੱਡੀ ਵੱਡੀ, ਹੈਰਾਨ ਕਰਨ ਵਾਲੀ ਗੱਲ ਹੈ।
ਇਹ ਕਹਿੰਦੇ ਆ ਕਿ ਇਹ ਕਿਉਂਕਿ ਇਹ ਇਹ ਜਿਹੜਾ ਇੰਜ ਦਾ ਮਾਮਲਾ ਹੁੰਦਾ ਨਾ, ਇਹ ਜਿਹੜੀ ਉਹ ਇੰਤਜ਼ਾਮੀਆ ਹੁੰਦੀ ਹੈ ਜਾਂ ਲੋਕ ਰਿਸਰਚ ਕਰ ਰਹੇ ਹੁੰਦੇ ਨੇ, ਉਹਨਾਂ ਨੂੰ ਉਲਝਾਇਆ ਜਾ ਰਿਹਾ ਬੇਸਿਕਲੀ।
ਹਾਂ,
ਉਹ ਵਿਚਾਰੇ ਉਹ ਉਹ ਜਿਹੜਾ ਕੰਮ ਕਰਨ ਦੇ ਨੇ, ਉਹ ਛੱਡ ਕੇ ਇਸ ਪਾਸੇ ਹੋ ਜਾਂਦੇ ਨੇ ਕਿ ਯਾਰ ਕਿਧਰੇ ਵਾਕਈ ਕੋਈ ਕੀ ਪ੍ਰੋਬਲਮ ਤੇ ਨਹੀਂ ਆ ਗਈ, ਕੋਈ ਸਿਸਟਮ 'ਚ ਪ੍ਰੋਬਲਮ ਆ ਗਈ।
ਸਹੀ ਗੱਲ ਹੈ। ਮਤਲਬ ਕਿ ਉਹ ਲੱਭਦੇ ਪਏ ਨੇ ਕਿ ਕਿਸ ਤਰ੍ਹਾਂ ਜਹਾਜ਼ ਕ੍ਰੈਸ਼ ਹੋਇਆ ਤਾਂ ਕਿ ਅੱਗੇ ਮਜ਼ੀਦ ਕ੍ਰੈਸ਼ ਨਾ ਹੋਣ ਤੇ ਮਜ਼ੀਦ ਮਾਸੂਮ ਲੋਕ ਜਿਹੜੇ ਨੇ ਉਹ ਕ- ਅ, ਮਰਨ ਨਾ, ਤਬਾ ਯਾਨੀ ਕਿ ਜਹਾਜ਼ ਕ੍ਰੈਸ਼ ਨਾ ਕਰਨ।
ਹਾਂਜੀ, ਹਾਂ,
ਤੇ ਇੱਧਰ ਵੇਖ ਲਓ ਕਿ ਆਸ਼ਕੀਆਂ ਮਸ਼ੂਕੀਆਂ ਦੇ ਵਿੱਚ ਉਹ ਲੜਕੀਆਂ ਲੜਕੇ ਕੀ ਕੁਛ ਕਰੀ ਜਾਂਦੇ ਨੇ।
ਇਹ ਵੇਖੋ ਨਾ, swarn tehna ਜੀ ਨੇ ਇਸ ਵੀਡੀਓ ਦੇ ਵਿੱਚ ਕਿੰਨੇ ਹੀ ਐਸੇ ਜ਼ਿਕਰ ਕੀਤੇ ਕਿ ਜਿਹੜੇ ਮਸ਼ਹੂਰ ਮਸ਼ਹੂਰ ਵਾਕਿਆਤ ਹੋਏ ਕਿ ਵੀ ਉਹ ਕਿਵੇਂ ਇੱਕ ਨੇ ਜਹਾਜ਼ ਨਹੀਂ ਉੱਡਣ ਦਿੱਤਾ, ਕਹਿ ਤਾ ਜੀ ਇਹਦੇ 'ਚ ਬੰਬ ਏ, ਕਿਸੇ ਨੂੰ ਕੁੜੀ ਰਹਿ ਜੇ ਉਹਦੇ ਕੋਲ।
ਹਾਂ, ਹਾਂਜੀ ਹਾਂਜੀ।
ਇਹਨੇ ਇਹਨੇ ਕਹਿ ਤਾ ਜੀ ਉਹ ਮੁੰਡੇ ਤੇ ਇਲਜ਼ਾਮ ਲੱਗ ਜਾਏਗਾ, ਉਹਨੂੰ ਫੜ ਲਏਗੀ ਪੁਲਿਸ ਇਸ ਵਾਸਤੇ।
ਯਾਯਾ, ਇਸ ਤਰ੍ਹਾਂ ਦਾ ਇੱਕ ਕੇਸ ਪਾਕਿਸਤਾਨ 'ਚ ਵੀ ਸੀ, ਮੈਂ ਤੈਨੂੰ ਦੱਸਾਂ।
ਕਿ ਇੱਕ ਲੜਕੀ ਸੀ, ਉਹ ਲੜਕੇ ਨਾਲ ਪਿਆਰ ਕਰਦੀ ਸੀ ਤੇ ਉਹ ਲੜਕਾ ਜਿਹੜਾ ਨਾ ਉਹਦਾ ਵਿਆਹ ਹੋ ਗਿਆ ਤੇ ਲੜਕੇ ਨੇ ਆਖਿਆ ਕਿ ਤੂੰ ਮੇਰੇ ਨਾਲ ਰਾਬਤਾ ਨਾ ਕਰੀਂ, ਮੈਨੂੰ ਬਿਲਕੁਲ ਛੱਡ ਛੁੱਡ ਦੇ।
ਸਹੀ।
ਲੜਕੀ ਚਲੀ ਗਈ ਦੂਸਰੇ ਮੁਲਕ।
ਅੱਛਾ।
ਅੱਛਾ, ਦੂਸਰੇ ਮੁਲਕ ਉਹ ਲੜਕੀ ਗਈ ਤੇ ਹੁਣ ਉੱਥੋਂ ਜਾ ਕੇ ਉਹਨੇ ਇਕਰਾਰੁਲ ਹਸਨ ਜਿਹੜਾ ਬਹੁਤ ਇਹੋ ਜਿਹੇ ਕੇਸ ਫੜਦਾ, ਉਹਨੂੰ ਉਹਨੇ ਕਿਹਾ ਕਿ ਜੀ ਇੱਕ ਲੜਕਾ ਹੈ, ਇੰਝ ਮੈਨੂੰ ਤੰਗ ਕਰਦਾ, ਮੈਨੂੰ ਧਮਕੀਆਂ ਦਿੰਦਾ, ਮੇਰੀਆਂ ਉਹਦੇ ਕੋਲ ਵੀਡੀਓ ਨੇ, ਇਹ ਉਹ ਤੰਗ ਕਰਦਾ।
ਹਾਂ ਹਾਂ ਹਾਂਜੀ, ਇਹੋ ਜਿਹੀ ਕੇਸ।
ਤੇ ਉਹਨੇ ਜਦੋਂ ਕੜੀ ਦੇ ਨਾਲ ਕੜੀ ਮਿਲਾਈ ਤੇ ਉਹ ਕਸੂਰਵਾਰ ਹੀ ਉਹ ਲੜਕੀ ਨਿਕਲੀ।
ਹੂੰ।
ਮਤਲਬ ਕਿ ਉਹ ਲੜਕੀ ਖੁਦ ਉਹਨੂੰ ਫਸਾਉਣਾ ਚਾਹ ਰਹੀ ਸੀ ਕਿ ਮਤਲਬ ਕਿ ਇਹਨੇ ਮੇਰੇ ਨਾਲ ਦੋ ਨੰਬਰੀ ਕੀਤੀ, ਮੇਰੇ ਮੈਨੂੰ ਛੱਡਤਾ, ਮੇਰੇ ਨਾਲ ਵਿਆਹ ਨਹੀਂ ਕੀਤਾ ਤੇ ਆਪਣੀ ਅਣਖ ਦੀ ਵਜ੍ਹਾ ਤੋਂ ਇੰਜ ਕਰ ਰਹੀ ਸੀ।
ਯਾਰ ਹਾਂ। ਯਾਰ, ਇਹ ਚੀਜ਼ ਇੱਕ ਤੇ ਇਲਮ ਦੀ ਕਮੀ, ਜਿਸ ਤਰ੍ਹਾਂ swarn tehna ਜੀ ਕਹਿ ਰਹੇ ਨਾ, ਇਲਮ ਦੀ, ਤਾਲੀਮ ਦੀ ਕਮੀ ਹੈ, ਕਿਤਾਬ ਤੋਂ ਅਸੀਂ ਦੂਰ ਆ ਤੇ ਇਹੋ ਜਿਹੀਆਂ ਫਜ਼ੂਲ ਹਰਕਤਾਂ ਕਰਨੇ ਆ ਜਿਨ੍ਹਾਂ ਦਾ ਕੋਈ ਸਿਰ ਪੈਰ ਹੀ ਨਹੀਂ।
ਹੂੰ।
ਦੂਸਰਾ ਇਹਦੇ ਵਿੱਚ ਮੈਂ ਜਿਹੜੀ ਗੱਲ ਸ਼ਾਮਲ ਕਰਾਂਗਾ ਉਹ ਇਹ ਕਿ ਇਹ ਜਿਹੜਾ ਸੋਸ਼ਲ ਮੀਡੀਆ ਨਾ, ਇਹਨਾਂ ਨੇ ਲੋਕਾਂ ਦਾ ਦਿਮਾਗ ਬੜਾ ਖਰਾਬ ਕੀਤਾ।
ਹਾਂ, ਇਹਨੇ ਸਤਿਆਨਾਸ਼।
ਲੋਕਾਂ ਨੂੰ ਇੰਸਟਾਗ੍ਰਾਮ ਤੇ ਟਿਕਟੋਕ ਤੇ ਵਿਊਜ਼ ਚਾਹੀਦੇ ਹੁੰਦੇ ਨੇ, ਉਹਦੇ ਵਾਸਤੇ ਉਹ ਕਿਸੇ ਵੀ ਹੱਦ ਤੀਕਰ ਚਲੇ ਜਾਂਦੇ ਨੇ ਤੇ ਉਹ ਚਲੇ ਜਾਂਦੇ ਨੇ ਤੇ ਉਹਨਾਂ ਦੇ ਜਿਹੜੇ ਫਾਲੋ ਕਰਨ ਵਾਲੇ ਹੁੰਦੇ ਨੇ ਉਹ ਵੀ ਫਿਰ ਇਹੋ ਜਿਹੀਆਂ ਹਰਕਤਾਂ ਕਰਦੇ ਨੇ।
ਸੱਚੀ ਗੱਲ ਹੋ ਗਈ।
ਉਹ ਹਰ ਹਰ ਬੰਦਾ ਤੇ ਇੱਥੇ ਪਾਕਿਸਤਾਨ ਇੰਡੀਆ ਦੇ ਵਿੱਚ ਮੈਂ ਇੱਕ ਗੱਲ ਕਰਾਂ, ਹਰ ਬੰਦਾ ਤੇ ਇੱਥੇ ਜਸੂਸ ਤੇ ਡਿਟੈਕਟਿਵ ਬਣਨ ਨੂੰ ਫਿਰਦਾ ਕਿ ਵੀ ਮੈਂ ਕਿਧਰੋਂ ਇਨਫੋਰਮੇਸ਼ਨ ਕੱਢ ਲਵਾਂ, ਮੈਂ ਕੋਈ ਇਹੋ ਜਿਹਾ ਜਸੂਸੀ ਕਰ ਲਵਾਂ, ਜਿਵੇਂ ਪਤਾ ਨਹੀਂ ਕੋਈ ਏਜੰਸੀਆਂ, ਜਿਹੜਾ ਏਜੰਸੀਆਂ ਦਾ ਕੰਮ ਹਾਂ ਨਾਮ ਮਿਲਣਾ, ਹਰ ਬੰਦਾ ਇਹੋ ਜਿਹੇ ਪੰਗੇ ਕਰਦਾ ਤੇ
ਜਿਵੇਂ ਬਹੁਤ ਵੱਡਾ ਨਾਮ ਮਿਲਣਾ। ਤੇ ਬੜੀ ਪਿਆਰੀ ਗੱਲ ਕੀਤੀ ਇਹਨਾਂ ਨੇ ਐਂਡ ਤੇ ਕਿ ਕੋਈ ਵੀ ਧਰਤੀ ਜਿਹੜੀ ਹੈ ਨਾ, ਉਹ ਇਸ ਤਰ੍ਹਾਂ ਦੇ ਲੋਕਾਂ ਨੂੰ ਇਜਾਜ਼ਤ ਨਹੀਂ ਦਿੰਦੀ ਕਿ ਉੱਥੇ ਰਹਿਣ। ਜਿਹੜੇ ਜ਼ਿੰਮੇਦਾਰ ਲੋਕ ਨੇ ਉਹ ਹੀ ਰਹਿ ਸਕਦੇ ਨੇ। ਤੇ ਕਿਤਾਬ ਨਾਲ ਜੁੜੋ। ਤੇ ਇੱਕ ਹੋਰ ਗੱਲ ਅਸੀਂ ਐਡ ਕਰਾਂਗੇ ਕਿ ਕਿਤਾਬ ਅਗਰ ਕੁਛ ਅਗਰ ਦੋ ਕਿਤਾਬਾਂ ਪੜ੍ਹ ਲਓ ਤੇ ਉਹਨੂੰ ਹਜ਼ਮ ਕਰਨਾ ਵੀ ਹਜ਼ਮ ਕਰਨਾ ਵੀ ਸਿੱਖੋ।
ਹਜ਼ਮ ਕਰ। ਇੱਕ ਹੋਰ ਗੱਲ ਇੱਥੇ ਇਹ ਵੇ ਕਿ ਜਿਹੜੇ ਅਸੀਂ ਲੋਕ, ਤੁਸੀਂ ਦੇਖ ਵੀ ਰਹੇ ਜੇ, ਤੇ ਆਮ ਲੋਕ ਜਿਹੜੇ ਨੇ, ਅਸੀਂ ਆਪਣੇ ਨਾ ਬੱਚਿਆਂ ਦੀ ਕੋਈ ਥੋੜ੍ਹੀ ਜਿਹੀ ਨਾ ਇਸ ਤਰ੍ਹਾਂ ਦੀ ਪਰਵਰਿਸ਼ ਕਰੀਏ ਕਿ ਉਹਨਾਂ ਨੂੰ ਮੋਬਾਇਲ ਦੇਣ ਦੇ ਬਜਾਏ, ਸੋਸ਼ਲ ਮੀਡੀਆ ਦੇਣ ਦੇ ਬਜਾਏ, ਕਮ ਸੇ ਕਮ ਉਹਨਾਂ ਨੂੰ ਦਸ ਬਾਰਾਂ ਸਾਲ ਦੀ ਏਜ ਤੱਕ, ਬਾਰਾਂ ਕੁ ਸਾਲ ਦੀ ਏਜ ਤੀਕਰ ਤੇ ਕਿਤਾਬ ਵੱਲ ਰੱਖੀਏ ਤੇ ਸਿੱਖਣ ਸਿਖਾਉਣ ਵੱਲ ਰੱਖੀਏ।
ਕਿਤਾਬ ਦੇ ਹੀ ਹੈ। ਯਾ ਤੁਹਾਨੂੰ ਤੁਹਾਨੂੰ ਯਾਦ ਹੈ ਕਿ ਆਪਾਂ ਜਦੋਂ ਛੋਟੇ ਹੁੰਦੇ ਸੀ ਉਦੋਂ ਆਪਾਂ ਕਹਾਣੀਆਂ ਲੈਂਦੇ ਸੀ, ਬੰਦਾ ਬਾਹਰ ਸਾਈਕਲ ਤੇ ਵੇਚਣ ਆਉਂਦਾ ਸੀ, ਉਹ ਕਹਾਣੀਆਂ ਛੋਟੀਆਂ ਛੋਟੀਆਂ ਜਾਂ ਅਖਲਾਕੀ ਸਬਕ ਵਾਲੀਆਂ ਕਹਾਣੀਆਂ ਹੁੰਦੀਆਂ ਸੀ, ਸੱਚੀਆਂ ਕਹਾਣੀਆਂ ਹੁੰਦੀਆਂ ਸੀ।
ਹਾਂਜੀ ਹਾਂਜੀ। ਹੂੰ। ਆਹ ਤੇ ਜੇ ਫਿਲਮ ਜੇ ਫਿਲਮ ਜਾਂ ਡਰਾਮਾ ਹੀ ਉਦੋਂ ਹੁੰਦਾ ਸੀ, ਬਾਕੀ ਇਹ ਚੀਜ਼ਾਂ ਤਾਂ ਹੁੰਦੀਆਂ ਨਹੀਂ ਸੀ ਜੋ ਅੱਜ ਕੱਲ੍ਹ ਚੱਲ ਰਿਹਾ।
ਤੇ ਹੁਣ ਹੁਣ ਤੇ ਬੱਚੇ ਸੁਬਾਹ ਉੱਠਦੇ ਨਾਲ ਇੱਕ ਮੋਬਾਇਲ। ਹਾਂ,
ਅਤੇ ਉਹ ਉਹ ਵੀ ਦੇਖਣਾ ਹੁੰਦਾ ਸੀ ਨਾ, ਅਤੇ ਉਹ ਵੀ ਜਿਹੜੇ ਘਰ ਵਾਲੇ ਦੇਖਦੇ ਸੀ ਉਹ ਬੱਚਿਆਂ ਨੂੰ ਕੱਢ ਕੇ ਦੇਖਦੇ ਸੀ ਜਾਂ ਕਿਸੇ ਦੇ ਘਰ ਲੱਗਾ ਹੁੰਦਾ ਸੀ, ਤੁਸੀਂ ਜਾ ਨਹੀਂ ਸੀ ਸਕਦੇ।
ਕਿਸੇ ਦੇ ਘਰ। ਹਾਂ,
ਜੇ ਕਿਸੇ ਨੇ ਫਿਲਮ ਵੇਖਣੀ, ਉਹਦੀ ਤਾਂ ਇੰਨੀ ਸਖਤੀ ਹੁੰਦੀ ਸੀ ਨਾ ਕਿ ਫਿਲਮ ਸਿਰਫ ਮਿਸਾਲ ਕਿ ਜਿਵੇਂ ਇਹ ਹੁਣ ਤਾਂ ਪਲੱਸ ਏਟੀਨ ਵਾਲਾ ਹਿਸਾਬ ਚੱਲਿਆ ਨਾ, ਉਦੋਂ ਤਾਂ ਪਲੱਸ ਥਰਟੀ ਫਾਈਵ ਜਾਂ ਪਲੱਸ ਫੋਰਟੀ ਵਾਲਾ ਸਿਸਟਮ ਸੀ ਕਿ ਵੀ ਉਸ ਤੋਂ ਉੱਤੇ ਏਜ ਵਾਲੇ ਹੀ ਫਿਲਮ ਦੇਖਦੇ, ਉੱਤੇ ਵਾਲੇ ਹੀ ਲੋਕ ਫਿਲਮ ਵਗੈਰਾ ਦੇਖ ਸਕਦੇ ਸੀ।
ਸੈਨਮੇ ਸੈਨਮੇ 'ਚ ਹੀ ਕਿਤੇ ਜਾਵੇ। ਹਾਂ, ਪੈਂਤੀ ਸਾਲ ਤੋਂ ਉੱਤੇ ਉੱਤੇ ਵਾਲਾ ਹੀ ਵੇਖ ਸਕਦਾ ਸੀ।
ਉਸ ਤੋਂ ਥੱਲੇ ਵਾਲੇ ਤਾਂ ਉਹਨਾਂ ਵਾਸਤੇ ਤਾਂ ਇਹ ਹੋ ਹੀ ਨਹੀਂ ਸਕਦਾ ਸੀ ਕਿ ਉਹ ਕਿਸੇ ਤਰੀਕੇ ਫਿਲਮ ਦੇਖ ਲੈਣ, ਕੋਈ ਚੋਰੀ ਚੂਰੀ ਦੇਖ ਲੈਣ ਤੇ ਇੱਕ ਅਲੱਗ ਗੱਲ ਹੁੰਦੀ ਸੀ।
ਹੁਣ ਹੁਣ ਤੇ ਛੋਟੇ ਛੋਟੇ ਬੱਚਿਆਂ ਨੂੰ ਪਤਾ। ਹਾਂ, ਖੈਰ ਬਹੁਤ ਹੀ ਇਨਫੋਰਮੇਟਿਵ ਵੀਡੀਓ ਸੀ ਤੇ
ਬਾਕੀ ਮਾਸ਼ਰੇ 'ਚ ਜਿਹੜਾ ਵਿਗਾੜ ਪੈਦਾ ਹੋਇਆ ਨਾ, ਇਹਦਾ ਜ਼ਿਆਦਾਤਰ ਮੀਡੀਆ, ਸੋਸ਼ਲ ਮੀਡੀਆ ਜ਼ਿੰਮੇਦਾਰ ਹੈ ਅਤੇ ਅੱਛੇ ਕੰਟੈਂਟ ਕ੍ਰੀਏਟਰ ਲੋਕ ਨਹੀਂ ਹੈਗੇ, ਜਿਸ ਤਰ੍ਹਾਂ ਕਿ swarn tehna ਜੀ ਨੇ, ਇਹ ਲੋਕ ਮਤਲਬ ਕਿ ਫਿਰ ਵੀ ਲੋਕਾਂ ਨੂੰ ਉਜਾਗਰ ਕਰ ਰਹੇ ਨੇ, ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ ਬਹੁਤ ਵਧੀਆ ਵੀਡੀਓ ਸੀ। ਮਿਲਨੇ ਦੋਸਤੋ ਨਵੀਂ ਵੀਡੀਓ ਨਾਲ। ਅੱਲਾਹ।